ਪਾਰਟੀ ਸਿਮਰਨਜੀਤ ਸਿੰਘ ਮਾਨ ਨੇ ਬੜੇ ਲੰਮੇ ਸਮੇਂ ਦੀ ਬਣਾਈ ਹੈ। ਸਿਮਰਨਜੀਤ ਸਿੰਘ ਮਾਨ ਨੇ ਕੀ ਸਵਾਰਤਾ ਦੱਸੋ ਮੈਨੂੰ? ਕਿੰਨੇ ਕਿੰਨੇ ਬੰਦੇ ਕੁਰਬਾਨ ਹੋ ਗਏ, ਉਹਨਾਂ ਦੀ ਸਾਰ ਲਈ ਕਿਸੇ ਨੇ? ਅੱਜ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਚੱਲਦੀ ਹੈ ਨਾ, ਚਿੱਠੀ ਚੱਲਦੀ ਆ।
ਕਿੰਨੇ ਦੇ ਘਰ ਬਣ ਗਏ
ਬਾਈ? ਜਿਹੜੇ ਬਾਹਰ ਚਲੇ ਗਏ, ਵੇਖੋ ਮੇਰੀ ਗੱਲ ਸੁਣੋ, ਜਿਹੜੇ ਬਾਹਰ ਚਲੇ ਗਏ,
ਕਿੰਨੇ ਸੈੱਟ ਹੋ ਗਏ? ਕਿੰਨੇ ਸੈੱਟ ਹੋ ਗਏ? ਤੁਹਾਨੂੰ ਪਤਾ ਸਿਮਰਨਜੀਤ ਸਿੰਘ ਮਾਨ ਜਦੋਂ ਐਮਪੀ ਸੀਗੇ ਤਾਂ ਕਿੰਨੇ ਦਾ ਕੈਂਸਰ ਦਾ ਇਲਾਜ ਵੀ ਹੋਇਆ? ਤੁਸੀਂ ਕਹਿੰਦੇ ਕੀ ਸੁਧਾਰਤਾ, ਮੈਂ ਉਹਨਾਂ ਦੇ ਘਰੇ ਗਿਆ ਸੀ ਤੇ ਮੇਰੇ ਘਰੇ ਜਾਂਦੇ ਆ ਚਾਰ ਬੰਦੇ ਬਾਹਰ ਖੜੇ ਸੀ, ਡਾਕੂਮੈਂਟਸ ਆਪਣੇ ਲੈ ਕੇ, ਉਹਨਾਂ ਦੇ ਡਾਕੂਮੈਂਟਸ ਦੇ ਸਾਰਿਆਂ ਦੇ ਸਾਈਨ ਹੋਏ ਸੀ।
ਉਹ ਬਾਬਾ ਜੀ ਮੇਰੀ ਗੱਲ, ਮੈਂ ਤੁਹਾਨੂੰ ਦੱਸਦਾ, ਜਿਹੜਾ ਬੰਦਾ ਜਥੇਬੰਦੀਆਂ ਨੂੰ ਜਥੇਬੰਦੀ ਆਈ, ਮੰਨ ਲਓ ਕੋਈ ਜਥੇ ਗਏ ਉੱਥੇ, ਨਾ ਜਥਿਆਂ ਨੂੰ ਉਹ ਬੰਦਾ ਉਹਨਾਂ ਨੂੰ ਰੁਪਈਆ 10-10 ਹਜ਼ਾਰ ਨਹੀਂ ਦੇ ਸਕਦਾ ਵੀ ਪੰਜਾਬ ਨੂੰ ਮੋਟੀਵੇਟ ਕਰਨ ਵਾਸਤੇ, ਐਕਟਿਵ ਕਰਨ ਵਾਸਤੇ।
ਕੈਂਸਰ ਦੇ ਇਲਾਜ ਹੋ ਰਹੇ। ਹਾਂ,
ਮੈਂ ਨਹੀਂ ਕਹਿੰਦਾ ਮੈਂ ਚਾਹੀਦਾ ਦੇ ਵਿੱਚ ਚੰਗੇ ਪ੍ਰਚਾਰਕ ਚਾਹੀਦੇ, ਉਹਨਾਂ ਦੇ ਪ੍ਰਚਾਰਕਾਂ ਦੇ ਘਰਾਂ 'ਚ ਰੋਟੀ ਪੱਕਣੀ ਚਾਹੀਦੀ, ਇੱਕ ਠੋਕ ਕੇ ਗੱਲ ਕਰਨਗੇ। ਤੁਸੀਂ ਜਦੋਂ ਪ੍ਰਚਾਰਕ ਪੈਦਾ ਕਰਨਾ, ਪ੍ਰਚਾਰਕ ਦੇ ਪਰਿਵਾਰ ਨੂੰ ਸਾਂਭੋ, ਰਿਜ਼ਕ ਦਿਓ ਖੁੱਲਾ, ਮਾਇਆ ਦਿਓ ਖੁੱਲੀ। ਅਗਲੇ ਬੰਦੇ ਨੂੰ ਇਹ ਨਾ ਫਿਕਰ ਹੋਵੇ ਮੇਰੇ ਨਿਆਣੇ ਭੁੱਖੇ ਮਰਨ ਡਿਆ। ਬੰਦਾ ਠੋਕ ਕੇ ਗੱਲ ਕਰੂ। ਮੈਂ 4 ਸਟੇਜਾਂ ਲਾਈਆਂ ਮਾਨ ਸਿਮਰਨਜੀਤ ਸਿੰਘ ਮਾਨ ਦੀਆਂ, 1 ਰੁਪਈਆ ਨਹੀਂ ਉਹਨੇ 10 ਰੁਪਈਏ ਨਹੀਂ ਦਿੱਤੇ ਕਿਸੇ ਬੰਦੇ ਨੇ, ਵੀ ਧੰਨਵਾਦ ਵੀ ਨਹੀਂ ਕੀਤਾ ਵੀ ਤੁਹਾਡਾ ਧੰਨਵਾਦ ਵੀ ਤੁਸੀਂ ਆ ਕੇ ਸਟੇਜ ਤੇ ਖੜੇ ਆ। ਨਹੀਂ ਤੇ ਅਮ੍ਰਿਤਪਾਲ ਮਹਿਰੋਂ ਨੂੰ ਪੁੱਛ ਲਿਓ, ਜ਼ਮਾਨਤ ਕਰਾਉਣ ਵਾਸਤੇ ਆਖਿਆ ਸੀ ਤੇ ਜ਼ਮਾਨਤ ਕਰਾਤੀ। ਬਾਈ ਅਸੀਂ ਇਹ ਗੱਲ ਕਹਿੰਦੇ ਹਾਂ, ਠੀਕ ਆ।
ਜੇ ਸਟੇਜ ਤੁਸੀਂ ਕਿੰਨੀ ਵਾਰੀ ਸਟੇਜ ਲਾਈ?
ਮੈਂ 4 ਵਾਲੀ ਸਟੇਜ ਲਾਈ ਮੈਂ, ਕਿਸੇ ਵਾਰੀ ਵੀ ਨਹੀਂ ਮਿਲੇ, ਉਹਨੇ ਧੰਨਵਾਦ ਵੀ ਨਹੀਂ ਕੀਤਾ।
ਜੇ ਪਹਿਲੀ ਵਾਰੀ ਪੈਸੇ ਨਹੀਂ ਮਿਲੇ ਫਿਰ ਦੂਜੀ ਵਾਰੀ ਕਿਉਂ ਗਏ? ਫਿਰ ਦੂਜੀ ਵਾਰੀ ਕਿਉਂ ਗਏ? ਜੇ ਪਹਿਲੀ ਵਾਰੀ ਤੁਹਾਨੂੰ ਪਹਿਲੀ ਵਾਰੀ ਤੁਹਾਡਾ ਸਤਿਕਾਰ ਨਹੀਂ ਹੋਇਆ, ਫਿਰ ਦੂਜੀ ਵਾਰੀ ਕਿਉਂ ਗਏ?
ਬਾਈ ਵੇਖੋ, ਜਦੋਂ ਮੈਂ ਇੱਕ ਮਿੰਟ ਬਚਨ ਸੁਣੋ ਮੇਰਾ। ਤੁਸੀਂ ਮੈਨੂੰ ਕਿਹਾ ਵੀ ਸਿਮਰਨਜੀਤ ਸਿੰਘ ਮਾਨ ਆ ਰਿਹਾ, ਤੁਸੀਂ ਆਓ ਉੱਥੇ ਸਟੇਜ ਲਾਉਣੀ ਹੈ, ਠੀਕ ਆ।
ਹੂੰ
ਮੈਂ ਕਿਹਾ ਜੀ ਕੋਈ ਗੱਲ ਨਹੀਂ, 7 ਬਚਨ ਆ।
ਹੂੰ
ਦੂਜੀ ਵਾਰ ਤੁਸੀਂ ਕਿਹਾ ਵੀ ਜਾਣਾ ਆਪਾਂ, ਮੈਂ ਕਿਹਾ ਕੋਈ ਗੱਲ ਨਹੀਂ, 7 ਬਚਨ ਆ। ਤੀਜੀ ਵਾਰ ਤੁਸੀਂ ਕਿਹਾ ਜੀ 7 ਬਚਨ ਆ। ਚੌਥੀ ਵਾਰ ਕਿਹਾ 7 ਵਚਨ, ਪੰਜਵੀਂ ਵਾਰ ਆਖਿਆ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਿਮਰਨਜੀਤ ਸਿੰਘ ਮਾਨ ਨੇ ਆਰਗੇਨਾਈਜ਼ ਕੀਤੀ ਸੀ?
ਨਹੀਂ ਜੀ, ਬੰਦੇ ਕਹਿੰਦੇ ਆ, ਉਹ ਤੇ ਉਹ ਗੱਲ ਹੀ ਨਹੀਂ ਕਰਦਾ ਕਹਿੰਦੇ।
ਨਹੀਂ ਨਹੀਂ, ਆਰਗੇਨਾਈਜ਼ ਉਹਨਾਂ ਨੇ ਹੀ ਕੀਤੀ ਸੀ, ਸਿਮਰਨਜੀਤ ਸਿੰਘ ਮਾਨ ਨੇ।
ਬਾਈ ਖਡੂਰ ਸਾਹਿਬ ਦੇ ਲਾਗੇ ਬਹੁਤ ਸਾਰੀਆਂ ਪਹਿਲਾਂ ਤੁਹਾਨੂੰ ਪਤਾ ਕਾਨਫਰੰਸ ਮੀਟਿੰਗਾਂ ਹੁੰਦੀਆਂ ਰਹੀਆਂ, ਠੀਕ ਆ, ਅਸੀਂ ਜਾਂਦੇ ਰਹੇ ਹਾਂ।
ਫਿਰ ਜਿਵੇਂ ਉਹ ਤੁਹਾਨੂੰ ਬੁਲਾਇਆ ਉਦਾਂ ਹੀ ਸ਼ਾਇਦ ਸਿਮਰਨਜੀਤ ਸਿੰਘ ਮਾਨ ਨੂੰ ਬੁਲਾਇਆ ਹੋਵੇ।
ਨਹੀਂ ਬਾਈ ਵੇਖੋ, ਮੇਰੀ ਇੱਕ ਮਿੰਟ, ਮੇਰੀ ਕਵਰ ਜੀ, ਤੁਸੀਂ ਮੇਰੀ ਗੱਲ ਸੁਣੋ ਇੱਕ।
ਇਹ ਜ਼ਰੂਰੀ ਜੇ ਉਹਨਾਂ ਨੇ ਆਰਗੇਨਾਈਜ਼ ਕੀਤੀ ਆ ਫਿਰ ਮੈਂ ਕਹਾਂਗਾ। ਹੂੰ
ਮੰਨ ਲਓ ਬੰਦਾ ਲੱਗਾ ਸਾਹਮਣੇ, ਆਪਾਂ ਨੂੰ ਪਤਾ ਵੀ ਇਹ ਪ੍ਰਚਾਰਕ ਆ, ਸਾਨੂੰ ਇਹਨਾਂ ਤੇ ਪਤਾ ਨਾ ਵੀ ਸਨਮਾਨ ਕਰਨਾ ਬੰਦੇ ਦਾ।
ਹੂੰ ਹੂੰ ਹੂੰ
ਜੇ ਅਸੀਂ ਮਾਇਆ ਨਾਲ ਸਨਮਾਨ ਨਹੀਂ ਕਰਨਾ ਕੋਈ ਚੱਕਰ ਨਹੀਂ, ਆਪਾਂ ਬੰਦੇ ਨੂੰ ਤਾਂ ਇੰਨਾ ਤੇ ਕਹਿ ਸਕਦੇ ਹਾਂ ਵੀ ਤੇ ਧੰਨਵਾਦ ਤੇਰਾ, ਤਕੜਾ ਹੋ ਕੇ ਲੱਗਾ ਰਹਿ, ਅਸੀਂ ਤੇਰੇ ਨਾਲ ਖੜੇ ਆ।
ਹੂੰ ਹੂੰ
ਤੁਹਾਨੂੰ ਨਹੀਂ ਲੱਗਦਾ ਮਾਇਆ ਨਾਲੋਂ ਵੱਡਾ ਹੌਸਲਾ ਮਿਲਦਾ?
ਹੂੰ
ਜਿਹੜੀ ਮੈਂ ਮਾਇਆ ਦੀ ਗੱਲ ਕੀਤੀ ਨਾ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਕਮੀ ਪਤਾ ਕੀ ਹੈ? ਨੱਚਣ ਵਾਲੀ ਨੂੰ, ਗਾਉਣ ਵਾਲਿਆਂ ਨੂੰ ਅਸੀਂ ਲੱਖਾਂ ਰੁਪਈਏ ਦਿੰਦੇ ਆ।
ਹੂੰ
ਜਦੋਂ ਢਾਡੀ ਰਾਗੀ ਪ੍ਰਚਾਰਕ ਦੀ ਗੱਲ ਆਉਂਦੀ ਨਾ, ਉਦੋਂ ਪਤਾ ਕਹਿੰਦੇ ਯਾਰ 3100 ਦਾ ਹੈਗਾ ਕੋਈ, 5100 ਦਾ ਹੈਗਾ ਕੋਈ, ਇੱਥੇ ਇਹ ਤੋਂ ਗਾਂਹ ਨਹੀਂ ਤੁਰਦੇ ਅਸੀਂ।
ਨਹੀਂ, ਹੁਣ ਤੱਕ ਇਹ ਕੀਰਤਨੀ ਵੀ ਸਟੇਜ 50-50 ਹਜ਼ਾਰ, 60-60 ਹਜ਼ਾਰ, ਲੱਖ ਲੱਖ ਤੱਕ ਲੈ ਰਹੇ ਆ, ਕਿਉਂਕਿ ਮੈਂ ਲੁਧਿਆਣੇ ਤੋਂ ਆ, ਮੈਂ ਬੜੇ ਦੇਖੇ ਆ, ਮੈਂ ਸਮਾਗਮ ਹੁੰਦੇ ਆ ਵੀ 50,000 30।
ਬਾਈ ਲੈਣ ਨੂੰ ਹੁਣ ਨਹੀਂ, ਮੇਰੀ ਗੱਲ ਸੁਣੋ, ਹੁਣ ਮੰਨ ਲਓ ਮੈਂ ਕਿਹਾ ਬਾਬਾ ਜੀ ਹੁਣ ਮੈਂ ਤੁਹਾਨੂੰ ਸਮੇਂ ਦੀ ਗੱਲ ਦੱਸਣਾ, ਮੈਂ ਖੁਦ 51,000 ਰੁਪਇਆ ਲੈਣਾ ਯੂਪੀ ਤੱਕ।
ਫਿਰ ਤੁਸੀਂ ਆਪ ਹੀ 51,000।
ਮੈਂ ਬਾਬਾ ਜੀ ਗੱਲ ਸੁਣੋ, ਸਾਰਿਆਂ ਨੂੰ ਨਹੀਂ ਦਿੰਦੇ, ਤੁਸੀਂ ਪੰਜਾਬ 'ਚ ਲੋਕਾਂ ਦੇ ਇਕੱਲੇ ਇਕੱਲੇ ਢਾਡੀ ਨੂੰ ਪੁੱਛ ਕੇ ਵੇਖੋ, ਚੰਗੇ ਭਲੇ ਢਾਡੀ ਚੱਲਣ ਵਾਲੇ 10-15 ਹਜ਼ਾਰ ਰੁਪਏ ਚੱਲਦੇ, ਸਾਰੇ ਬੰਦੇ 50-50, 60-60 ਹਜ਼ਾਰ ਰੁਪਏ ਨਹੀਂ ਲੈਂਦੇ।
ਫਿਰ ਸਾਰੇ ਸਿੰਗਰਾਂ ਨੂੰ ਵੀ ਨਹੀਂ ਇੰਨੇ ਮਿਲਦੇ।
ਠੀਕ ਹੈ, ਨਹੀਂ ਨਹੀਂ ਬਾਈ, ਸਿੰਗਰ ਮਾੜੇ ਤੋਂ ਮਾੜਾ ਵੀ ਲੱਖ ਰੁਪਏ ਥੱਲੇ ਨਹੀਂ ਜਾਂਦਾ। ਸਿੰਗਰ ਮਾੜੇ ਤੋਂ ਮਾੜਾ ਵੀ ਲੱਖ ਰੁਪਏ ਥੱਲੇ ਨਹੀਂ ਜਾਂਦਾ, ਕਿਉਂਕਿ 20-30 ਹਜ਼ਾਰ ਰੁਪਏ ਤਾਂ ਮਜੀਸ਼ੀਅਨ ਲੈ ਜਾਂਦਾ ਤੇ ਸਿੰਗਰ ਨੇ ਛੁੰਛਣਾ ਵਜਾਉਣਾ ਉੱਥੇ, ਸਿੰਗਰ ਨੂੰ ਕੀ ਬਚਿਆ?
ਹੂੰ ਹੂੰ ਹੂੰ
ਲੱਖ ਰੁਪਈਆ ਹੋਊਗਾ ਤਾਂ ਹੀ ਉਹਦਾ ਟੌਰ ਟੱਪਾ ਬਣਨਾ। 10 ਤੇ ਉਹਦੇ ਨਾਲ ਬਾਉਂਸਰ ਹੁੰਦੇ ਆ, ਹਜ਼ਾਰ ਹਜ਼ਾਰ ਰੁਪਈਆ ਦਿਹਾੜੀ ਉਹਨਾਂ ਨੂੰ ਵੀ ਦੇਵੇ ਤੇ 10 ਕਿੱਧਰ ਨੂੰ ਜਾਣਾ ਕੰਮ?
ਹੂੰ ਹੂੰ।
ਭੱਜ ਭਜਾ ਕੇ ਰੁਪਈਆ 20,000 ਹੀ ਬਚਦਾ ਸਿੰਗਰ ਨੂੰ ਵੀ, ਸਮਝਦੇ ਗੱਲ? ਤੇ ਜੇ ਢਾਡੀਆਂ ਰਾਗੀਆਂ ਨੂੰ ਆਪਾਂ ਮਾਇਆ ਖੁੱਲੀ ਦੇਵਾਂਗੇ, ਠੋਕ ਕੇ ਪ੍ਰਚਾਰ ਕਰਨਗੇ। ਤੁਸੀਂ ਮਾਝੇ ਦੇ ਵਿੱਚ ਜਾ ਕੇ ਪਤਾ ਕਰ ਲਓ, ਢਾਡੀ ਕਵੀਸ਼ਰ ਉਹਨਾਂ ਕਿੰਨੇ ਦਿੰਦੇ ਆ? 5100। ਕਿੰਨੇ ਦਿੰਦੇ? 11,000, 15,000, ਇਹ ਤੋਂ ਵੱਧ ਨਹੀਂ ਕੋਈ ਦਿੰਦਾ। ਠੀਕ ਹੈ ਜੀ। ਇਹ ਇੱਧਰ ਦੁਆਬਿਆਂ ਨੂੰ ਆ ਜਾਈਏ, 31,000, 41,000, 51,000, 61,000, 70,000। ਇੱਧਰ ਮੈਂ ਲੈਣਾ ਵਿਆਹਾਂ ਦੇ ਪ੍ਰੋਗਰਾਮ। ਮੈਂ ਤੁਹਾਨੂੰ ਹਕੀਕਤ ਦੱਸਦਾ ਪਿਆ ਵੀ ਅਸੀਂ ਆਪਣੇ ਆਪ ਨੂੰ ਕਮਜ਼ੋਰ ਕਰਦੇ ਪਏ ਹਾਂ।
ਮਾਲਵੇ ਵੱਲ ਵੀ ਸਹੀ, ਮਾਲਵੇ ਵੱਲ ਵੀ ਸਹੀ ਦਿੰਦੇ ਆ, ਸਾਡੇ ਲੁਧਿਆਣੇ ਵੀ ਬਹੁਤ, ਸਾਡੇ ਲੁਧਿਆਣੇ ਬਹੁਤ ਵਧੀਆ ਦਿੰਦੇ।
ਮਾਲਵੇ ਵਧੀਆ ਆ। ਮੈਂ ਕਿਹਾ ਜੀ ਦੁਆਬੇ 'ਚ ਬਹੁਤ ਪੈਸਾ ਮੈਂ ਲਿਆ, ਮਾਲਵੇ 'ਚੋਂ ਵੀ ਲਿਆ, ਮਾਝੇ ਦੇ ਵਿੱਚ ਅੱਜ ਵੀ ਉੱਥੇ ਖੜੇ ਆ।
ਹੂੰ
ਉਹ ਖੜਨ ਦਾ ਕਾਰਨ ਪਤਾ ਕੀ ਆ? ਜਦੋਂ ਫੋਨ ਆਉਣਾ ਜੀ ਸਾਡੇ ਪ੍ਰੋਗਰਾਮ ਆ, ਸਾਡੇ ਬੰਦੇ ਪਤਾ ਕਹਿੰਦੇ, ਹਾਂਜੀ ਹਾਂਜੀ ਪ੍ਰਧਾਨ ਜੀ ਆ ਜਾਵਾਂਗੇ, ਕੋਈ ਗੱਲ ਨਹੀਂ। ਇਹ ਨਹੀਂ ਪੁੱਛਣਾ ਵੀ ਕੀ ਸੇਵਾ ਸਾਡੀ, ਭੇਟਾ ਕੀ ਸਾਨੂੰ ਦਿਓਗੇ। ਅੱਜ ਜਿਹੜੇ ਸਿਆਣੇ ਬੰਦੇ ਨਾ ਦੁਆਬੇ ਤੋਂ, ਮਾਲਵੇ ਤੋਂ, ਇਹ ਫੋਨ ਕਰਕੇ ਕਹਿੰਦੇ ਵੀ ਤੁਸੀਂ ਕੀ ਸੇਵਾ ਲੈਂਦੇ ਜੇ। ਅਗਲੇ ਨੂੰ ਦੱਸਦੇ ਵੀ ਆਹ ਸੇਵਾ ਲੈਂਦੇ, ਉਹਨੂੰ ਵਾਰਾ ਖਾਂਦਾ ਕਰ ਲੈਂਦੇ, ਸਤਿ ਸ੍ਰੀ ਅਕਾਲ ਕਰ ਜਾਂਦਾ। ਲੇਕਿਨ ਮਾਝੇ 'ਚ ਬਿਮਾਰੀ ਪਤਾ ਕੀ ਹੈ? ਜਦੋਂ ਫੋਨ ਕੀਤਾ, ਹਾਂਜੀ ਤੁਹਾਨੂੰ ਪਤਾ ਹੀ ਆ ਹੜ੍ਹ ਦਾ ਪ੍ਰੋਗਰਾਮ ਆਪਣਾ, ਹਾਂਜੀ ਹਾਂਜੀ ਆ ਗਏ ਜੀ, ਤੇ ਕੋਈ ਗੱਲ ਨਹੀਂ, ਸਾਡਾ ਟਾਈਮ ਟਾਈਮ ਨਾਲ ਰੱਖ ਲਿਓ, ਫੋਟੋ ਲਾ ਦਿਓ। ਅਗਲੇ ਦੀ ਮਰਜ਼ੀ ਹੈ 3100 ਦੇਵੇ, 4100 ਦੇਵੇ, ਲੇਕਿਨ ਆਪਾਂ ਸਿੱਧਾ ਚੱਲਦੇ ਹਾਂ ਬਾਈ। ਵੇਖੋ ਜੇ ਆਪਾਂ ਮਾਇਆ ਲਵਾਂਗੇ ਤੇ ਬਾਈ ਠੋਕ ਕੇ ਗੱਲ ਕਰ ਸਕਦੇ ਹਾਂ। ਨਿਆਣੇ ਭੁੱਖੇ ਮਰਦੇ ਹੋਣਗੇ, ਬੰਦਿਆਂ ਦੇ ਘਰ ਰੋਟੀ ਨਾ ਪੱਕੂਗੀ, ਆਪਣੇ ਕੋਲ ਗੱਲ ਨਹੀਂ ਹੋਣੀ।
ਨਹੀਂ ਕਰ ਸਕਦਾ, ਗੱਲ ਨਹੀਂ ਹੋਣੀ।
ਸਿੱਧੀ ਸਪਸ਼ਟ ਗੱਲ ਆ, ਭਾਵੇਂ ਗਲਤ ਲਾ ਲਓ ਸਹੀ ਲਾ ਲਓ, ਜਿੱਥੇ ਮਾਇਆ ਨੇ ਕੰਮ ਆਉਣਾ ਉੱਥੇ ਮਾਇਆ ਨੇ ਆਉਣਾ, ਜਿੱਥੇ ਸ਼ਾਸਤਰ ਨੇ ਕੰਮ ਆਉਣਾ ਉੱਥੇ ਸ਼ਾਸਤਰ ਨੇ ਆਉਣਾ, ਜਿੱਥੇ ਸ਼ਾਸਤਰ ਨੇ ਆਉਣਾ ਉੱਥੇ ਸ਼ਾਸਤਰ ਨੇ, ਜਿੱਥੇ ਮਿੱਤਰ ਨੇ ਆਉਣਾ ਉੱਥੇ ਮਿੱਤਰ ਨੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਪਤਾ ਲੱਗੇ ਖਾਲਸੇ ਦਾ ਰਾਜ ਆ, ਆਪਾਂ ਰੋਜ਼ ਕਹੀ ਜਾਂਦੇ ਰਾਜ ਕਰੇਗਾ ਖਾਲਸਾ, ਕੀ ਰਹਿਣਾ ਕੋਈ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋਏ।
ਬੱਚੇ ਨੂੰ ਜਾਏ।
ਹੈਂ ਕਿਹੜੀ ਦੱਸੋ ਮੈਨੂੰ ਤੁਸੀਂ ਹੈ ਕਿੱਥੇ ਜੇ? ਆਓ ਮੈਦਾਨ ਚ ਆਓ, ਮੈਂ ਕਹਿੰਦਾ ਤੁਹਾਡੇ ਪਿੱਛੇ ਹੋ ਕੇ ਤੁਰਾਂਗੇ। ਅਸੀਂ ਨਹੀਂ ਕਹਿੰਦੇ ਯਾਰ ਸਾਡੇ ਸਿਰ ਤੇ ਕਲਗੀ ਲਾ ਦਿਓ ਵੀ ਅਸੀਂ ਬੜੇ ਮਹਾਨ ਯੋਧੇ ਆ ਵੀ ਅਸੀਂ ਸਾਡੇ ਕਰਕੇ ਹੋਣਾ ਸਾਰਾ ਕੁਝ। ਅਸੀਂ ਕਹਿੰਦੇ ਤੁਸੀਂ ਜਰਨੈਲ ਜੇ ਸਾਡੇ, ਅਸੀਂ ਤੁਹਾਡੇ ਮਗਰ ਤੁਰਾਂਗੇ।
ਹੂੰ
ਪੰਜਾਬ ਦਾ ਕਿੰਨਾ ਵਿਕਾਸ ਆ, ਕਿੰਨੇ ਲੋਕਾਂ ਦੀਆਂ ਜ਼ਮੀਨਾਂ ਨੱਪ ਕੇ ਲੋਕ ਬੈਠੇ ਆ, ਸਰਕਾਰ ਵੀ ਉੱਥੇ ਜ਼ੋਰ ਨਹੀਂ ਪਾ ਰਹੀ।
ਹੂੰ
ਜਿੱਥੇ ਚਾਰ ਬੰਦਿਆਂ ਦਾ ਪ੍ਰਭਾਵ ਆ, ਜਿੱਥੇ ਪਤਾ ਜੁੱਤੀ ਕਾਇਮ, ਉੱਥੇ ਮੂੰਹ ਹੀ ਨਹੀਂ ਕਰਦਾ ਕੋਈ।
ਹੂੰ
ਉੱਥੇ ਸਿੰਘਾਂ ਨੂੰ ਖੜਨਾ ਨਹੀਂ ਚਾਹੀਦਾ ਕਿ ਗਰੀਬ ਦੇ ਨਾਲ। ਮੰਨ ਲਓ ਜਿਹੜੀ ਮਾਂ ਦਾ ਪੁੱਤ ਹੀ ਨਹੀਂ ਹੈਗਾ, ਜਿਹੜੀ ਭੈਣ ਦਾ ਭਰਾ ਹੀ ਨਹੀਂ ਹੈਗਾ, ਜੇ ਤੁਸੀਂ ਔਖੇ ਵੇਲੇ ਉਹਦਾ ਭਰਾ ਬਣੋ, ਉਹਦਾ ਪੁੱਤ ਬਣ ਕੇ ਖੜੋ ਹਾਂ, ਤੇ ਪਤਾ ਲੱਗੇ ਵੀ ਖਾਲਸੇ ਦਾ ਪ੍ਰਤਾਪ ਆ। ਖਾਲਸਾ ਇਕੱਲਾ ਇਹ ਥੋੜ੍ਹਾ ਦੁਕਾਨਾਂ ਲਾ ਕੇ ਮੁਰਗੇ ਵੇਚ ਤੇ ਵੱਢ ਕੇ ਜਾਂ ਅੰਡੇ ਵੇਚ ਤੇ ਜਾਂ ਬਣਾ ਕੇ ਬੱਕਰੇ ਆਪਾਂ ਬਹਿ ਜੀ ਵੀ ਆਇਓ ਛਕ ਲਓ, ਇਹ ਨਹੀਂ ਪ੍ਰਵਾਨ।
ਹੂੰ
ਸਿੰਘਾਂ ਦਾ ਕੰਮ ਆ ਜੂਝਣਾ, ਸਿੰਘਾਂ ਦਾ ਕੰਮ ਆ ਸੰਘਰਸ਼ ਕਰਨਾ।
ਹੂੰ
ਜੇ ਸੰਘਰਸ਼ ਕਰਨਾ ਛੱਡ ਦਾਂਗੇ ਤੇ ਬਾਈ ਸਾਡੇ ਹੱਡਾਂ 'ਚ ਪਾਣੀ ਭਰ ਜਾਣਾ।
ਹੂੰ।
ਸਾਨੂੰ ਹਮੇਸ਼ਾ ਤਤਪਰ ਰਹਿਣਾ ਚਾਹੀਦਾ। ਦੁਕਾਨਾਂ ਛੱਡੋ, ਸਿਰਾਂ ਤੇ ਜੇ ਮਹਾਰਾਜ ਨੇ ਫਰਲੇ ਬਖਸ਼ੇ ਨਾ, ਇਹਨਾਂ ਦੀ ਕਾਬਲੀਅਤ ਨੂੰ ਪਛਾਣੋ, ਦੁਨੀਆ ਤੇ ਰਾਜ ਕਾਇਮ ਕਰੋ ਆਪਣਾ। ਅਸੀਂ ਦਿਨ ਬ ਦਿਨ ਰਾਜ ਆਪਣਾ ਕੰਵਰ ਜੀ ਬਰਬਾਦ ਕਰਦੇ ਪਏ ਆ, ਰਾਜ ਕਾਇਮ ਨਹੀਂ ਕਰਦੇ ਪਏ, ਕਿਉਂਕਿ ਸਾਡੀਆਂ ਵੱਖੋ ਵੱਖਰੀਆਂ ਧਿਰਾਂ ਹੋ ਗਈਆਂ।
ਬਰਬਾਦ ਕਰ।
ਟਕਸਾਲੀ ਵੱਖਰੇ ਹੋ ਗਏ, ਠੀਕ ਹੈ ਜੀ, ਕਾਂਗਰਸੀ ਵੱਖਰੇ ਹੋ ਗਏ, ਅਕਾਲੀ ਵੱਖਰੇ ਹੋ ਗਏ, ਬੀਜੇਪੀ ਵੱਖਰੇ ਹੋ ਗਿਆ, ਆਰਐਸਐਸ ਵੱਖਰੇ ਹੋ ਗਏ, ਵੱਖੋ ਵੱਖਰੇ ਧੜੇ ਬਣ ਗਏ ਨਾ।
ਹੂੰ ਹੂੰ ਹੂੰ
ਹੁਣ ਤੁਸੀਂ ਵੇਖੋ ਵੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸੀ ਨਾ, ਹੁਣ ਇੱਕ ਨਵੀਂ ਪਾਰਟੀ ਖੜੀ ਹੋ ਗਈ
ਹੂੰ ਹੂੰ
ਭਾਈ ਸਾਹਿਬ ਹੋਣਾਂ ਦੀ। ਹੁਣ ਤੁਸੀਂ ਮੈਨੂੰ ਇਹ ਵੇਖੋ ਵੀ ਪਾਰਟੀਆਂ ਬਣਾਇਆ ਸਾਡਾ ਪੰਜਾਬ ਦਾ ਵਿਕਾਸ ਕਿੱਦਾਂ ਹੋ ਜਾਊਗਾ?
ਘੁੰਮ ਘੁਮਾ ਕੇ ਭਾਈ ਸਾਹਿਬ ਤੇ ਹੀ ਆ ਜਾਂਦੇ ਤੁਸੀਂ।
ਯਾਰ ਮੈਂ ਤੁਹਾਡੀ ਗੱਲ ਤੇ ਹੀ ਲਿਆਉਣਾ, ਤੁਸੀਂ ਮੈਨੂੰ ਵਾਰ-ਵਾਰ ਫੇਰ ਉੱਥੇ ਲਿਆਉਣਾ ਨਾ। ਤੇ ਨਹੀਂ, ਮੈਂ ਤੁਹਾਨੂੰ ਇਹ ਕਰਕੇ ਲਿਆਉਣਾ ਚਾਹੁੰਦਾ ਪਾਰਟੀਆਂ, ਹਾਂ ਮੈਂ ਇਹ ਗੱਲ ਤੁਹਾਨੂੰ ਕਹਿ ਰਿਹਾ ਵੀ ਜਿਹੜੇ ਆਪਣੇ ਬੰਦੇ ਆ ਨਾ, ਮੈਂ ਸਾਰਿਆਂ ਨੂੰ ਆਵਾਜ਼ ਦਿੰਦਾ, ਪਾਰਟੀਆਂ ਪੂਲਟੀਆਂ ਬਣਿਆ ਕੁਛ ਨਹੀਂ ਹੋਣਾ।
ਨਹੀਂ, ਮੈਂ ਤਾਂ ਆਇਆ ਹੀ ਨਹੀਂ, ਤੁਸੀਂ ਆਪ ਆਏ ਹੋ, ਤੁਸੀਂ ਆਪ ਆਏ ਹੋ। ਮੈਂ ਸਵਾਲ ਵੀ ਨਹੀਂ ਪੁੱਛਿਆ ਜੀ, ਤੁਸੀਂ ਆਪ ਆਏ ਹੋ।
ਜੇ ਉਹਨਾਂ ਸਮਿਆਂ 'ਚ ਘੋੜਿਆਂ ਤੇ ਚੜ੍ਹ ਕੇ ਰਾਜ ਕੀਤਾ ਨਾ, ਘੋੜਿਆਂ ਤੇ ਚੜ੍ਹ ਕੇ ਸੰਘਰਸ਼ ਲੜਿਆ, ਅੱਜ ਦੇ ਸਮੇਂ ਦੇ ਵਿੱਚ ਗੱਡੀਆਂ ਦੇ ਸਾਨੂੰ ਮਹਾਰਾਜ ਨੇ ਬਖਸ਼ੀਆਂ ਨਾ, ਇਹਨਾਂ ਗੱਡੀਆਂ ਤੇ ਸੰਘਰਸ਼ ਕਰੋ, ਕਿ ਗਰੀਬ ਦਾ ਸਹਾਰਾ ਬਣੋ, ਕਿ ਬੇਸਹਾਰੇ ਦੇ ਸਿਰ ਤੇ ਹੱਥ ਰੱਖੋ।
ਤੇ ਆਪਾਂ ਰਾਜ ਦੀ ਗੱਲ ਕਰਦੇ ਹਾਂ, ਜੇ ਕੋਈ ਐਮਐਲਏ ਐਮਪੀ ਸਾਡਾ ਬਣ ਰਿਹਾ, ਕਿਉਂ ਨਹੀਂ ਕਰਨਾ?
ਬਾਈ ਉਹਨੇ ਕੁਛ ਵੀ ਨਹੀਂ ਕਰਨਾ, ਐਮਪੀ ਐਮਐਲਏ ਕੁਛ ਵੀ ਨਹੀਂ ਕਰ ਸਕਦਾ, ਨਹੀਂ ਕਰਦਾ ਬਾਈ।
ਕਿਉਂ ਨਹੀਂ ਕਰ ਸਕਦਾ? ਪਾਵਰ ਤਾਂ ਹੈ।
ਮੈਂ ਕਿਹਾ ਪਾਵਰ ਨੂੰ ਉਹ ਆਪਣੇ ਪਰਿਵਾਰ ਤੱਕ ਵਰਤੂਗਾ। ਜਿੰਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਆ, ਦੱਸੋ ਮੈਨੂੰ ਉਹਨਾਂ ਰਿਸ਼ਤੇਦਾਰੀ ਭਰਤੀ ਕਰਾਏ ਕਿ ਗਰੀਬ ਬੰਦੇ ਨੂੰ ਭਰਤੀ ਕਰਾਇਆ? ਇੱਕ ਬੰਦਾ ਸਾਬਤ ਕਰ ਦਿਓ ਗਰੀਬ ਬੰਦਾ ਭਰਤੀ ਕਰਾਇਆ। ਠੀਕ ਆ, ਮੇਰੇ ਨਾਲ ਜਿਹੜਾ ਢਾਡੀ ਮੋਰਾਂ ਵਾਲੀ ਸਾਹਿਬ ਦੇ ਨਾਲ ਵੀ ਰਿਹਾ ਜਸਵੰਤ ਸਿੰਘ, ਉਹ ਸਾਰੀ ਉਮਰ ਢਾਡੀ ਬਣ ਕੇ ਰਿਹਾ। ਕਿਹੜੀ ਜਥੇਬੰਦੀ, ਕਿਹੜੀ ਸੰਸਥਾ, ਕਿਹੜੀ ਸ਼੍ਰੋਮਣੀ ਕਮੇਟੀ ਜਿਹਨੂੰ ਨਹੀਂ ਪਤਾ, ਉਹਦੇ ਮੁੰਡੇ ਨੂੰ ਕਾਬਲੀਅਤ ਹੀ ਹੋ ਢਾਡੀ, ਉਹਨੂੰ ਨੌਕਰੀ ਕਿਉਂ ਨਹੀਂ ਦਿੱਤੀ? ਕੱਚਿਆਂ 'ਚ ਹੀ ਰੱਖ ਲੈਂਦੇ, ਪੱਕਾ ਨਹੀਂ ਰੱਖਦੇ। ਅੱਜ ਉਹਦੇ ਘਰ ਦਾ ਰੁਜ਼ਗਾਰ ਬੰਦ ਹੋਇਆ, ਕੋਈ ਖੜੀ ਸ਼੍ਰੋਮਣੀ ਕਮੇਟੀ? ਦੱਸੋ ਮੈਨੂੰ ਕਿੱਥੇ ਐਮਐਲਏ? ਉਹ ਐਮਐਲਏ ਕਿੱਥੇ ਜਿਨ੍ਹਾਂ ਦੀਆਂ ਵਾਰਾਂ ਗਾਈਆਂ ਵੀ ਆਓ ਤੁਹਾਨੂੰ ਚੋਣਾਂ 'ਚ ਜਾ ਜਾ ਕੇ ਮੋਰਾਂ ਵਾਲੀ ਸਾਹਿਬ ਵੀ ਖੜਦੇ ਰਹੇ, ਉਹ ਜਸਵੰਤ ਸਿੰਘ ਨੇ ਵਾਰਾਂ ਗਾਈਆਂ ਜਾ ਕੇ ਵੀ ਫਲਾਨਾ ਵੀ ਸਾਡਾ, ਢਿੰਗੜਾ ਵੀ ਸਾਡਾ, ਉਹਨਾਂ ਬੰਦਿਆਂ ਨੇ ਕਿਉਂ ਨਹੀਂ ਸਪੋਰਟ ਕੀਤੀ ਉਹਦੀ? ਉਸ ਬੰਦੇ ਦੇ ਘਰ ਅੱਜ ਰੁਜ਼ਗਾਰ ਬੰਦ ਆ, ਕਿੰਨੇ ਰੁਜ਼ਗਾਰ ਸੋਚਿਆ ਉਹਦਾ ਦੱਸੋ ਮੈਨੂੰ। ਮੈਂ ਕਹਿੰਦਾ ਜਾਓ ਪਾਰਟੀਆਂ ਬਣਾਓ, ਪਾਰਟੀ ਬਣਾ ਕੇ ਪੰਜਾਬ ਦਾ ਵਿਕਾਸ ਕਰੋ। ਕੀ ਕਰ